ਮਾਨਯੋਗ ਸੁਪਰੀਮ ਕੋਰਟ ਨੇ ਸੂਬਿਆਂ ਨੂੰ ਆਨੰਦ ਮੈਰਿਜ ਐਕਟ ਦੇ ਤਹਿਤ ਵਿਆਹ ਰਜਿਸਟਰ ਕਰਾਉਣ ਲਈ ਨੋਟੀਫਾਈ ਕਰਨ ਦੇ ਲਈ ਹਦਾਇਤ ਕੀਤੀ ਹੈ ਕਿ ਜਿਹੜੇ ਸਿੱਖ ਬੱਚਿਆਂ ਦੇ ਵਿਆਹ ਹੋਣ, ਆਨੰਦ ਕਾਰਜ ਰਾਹੀਂ ਵਿਆਹ ਹੋਣ, ਉਹਨਾਂ ਨੂੰ ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟਰ ਕੀਤਾ ਜਾਵੇ। ਇਹਦੇ ਲਈ ਸਤਾਰਾਂ ਸੂਬੇ ਨੇ, ਸੱਤ ਦੇ ਕਰੀਬ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਨੂੰ ਬਕਾਇਦਾ ਹਦਾਇਤ ਹੋ ਗਈ ਹੈ ਇਹਨਾਂ ਸਤਾਰਾਂ ਦੇ ਸਤਾਰਾਂ ਨੂੰ ਕਿ ਬਈ ਤੁਸੀਂ ਚੌਵੀ ਸੂਬੇ ਬਣਦੇ ਨੇ, ਸਤਾਰਾਂ ਪੂਰਨ ਸੂਬੇ ਨੇ ਤੇ ਸੱਤ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਯੂਟੀ ਨੇ, ਕਿ ਆਉਂਦੇ ਅਗਲੇ ਚਾਰ ਮਹੀਨਿਆਂ ਦੇ ਅੰਦਰ ਅੰਦਰ, ਚਾਰ ਮਹੀਨਿਆਂ ਦਾ ਸਮਾਂ ਦਿੱਤਾ ਸੁਪਰੀਮ ਕੋਰਟ ਨੇ ਕਿ ਚਾਰ ਮਹੀਨਿਆਂ ਦੇ ਅੰਦਰ ਅੰਦਰ ਇਸ ਨੂੰ ਅਮਲੀ ਜਾਮਾ ਪਹਿਨਾਓ। ਵੈਸੇ ਤਾਂ ਸਰਕਾਰਾਂ ਚਾਹਣ ਤਾਂ ਸਵੇਰ ਤੋਂ ਹੋ ਜਵੇ, ਸਵਾਲ ਤਾਂ ਇੱਛਾ ਸ਼ਕਤੀ ਦਾ, ਜੇ ਇੱਛਾ ਸ਼ਕਤੀ ਹੋਵੇ ਤਾਂ ਕੁਝ ਵੀ ਸੰਭਵ ਹੈ। ਮਤਲਬ ਸੂਬੇ ਦਾ ਹੜ੍ਹ ਨਹੀਂ ਦਿਖਦਾ ਪਰ ਡੀਸੀ ਦਾ ਟਵੀਟ ਦਿਖ ਜਾਂਦਾ। ਫੰਡ ਜਾਰੀ ਕਰਨ ਲਈ ਸਮਾਂ ਨਹੀਂ ਮਿਲਦਾ, ਟਵੀਟ ਡਿਲੀਟ ਕਰਨ ਲਈ ਸਾਰੀ ਜਦੋਜਹਿਦ ਹੋ ਜਾਂਦੀ ਹੈ। ਸੋ ਇਸ ਲਈ ਆਨੰਦ ਮੈਰਿਜ ਐਕਟ ਦੇ ਤਹਿਤ ਜਿਹੜਾ ਹੱਕ ਸਿੱਖ ਪਰਿਵਾਰਾਂ ਨੂੰ ਮਿਲਿਆ, ਉਸ ਨੂੰ ਇੰਪਲੀਮੈਂਟ ਕਰਨ ਦੇ ਲਈ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤ ਅਨੁਸਾਰ ਹੁਣ ਆਉਂਦੇ ਚਾਰ ਮਹੀਨਿਆਂ ਦੇ ਅੰਦਰ ਅੰਦਰ ਸਾਰੇ ਸੂਬਿਆਂ ਦੇ ਵਿੱਚ, ਖਾਸ ਕਰ ਜਿਹੜੇ ਸਤਾਰਾਂ ਸੂਬੇ ਤੇ ਚਾਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੋਟਿਸ ਹੋਇਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਯਕੀਨਨ ਬਣਾਉਣ ਕਿ ਆਉਂਦੇ ਸਮੇਂ ਦੇ ਵਿੱਚ ਇਹ ਵਿਆਹ ਸਿੱਖ ਮੈਰਿਜ ਐਕਟ ਦੇ ਤਹਿਤ ਰਜਿਸਟਰ ਵੀ ਹੋਇਆ ਕਰਨਗੇ। ਬਹੁਤ ਬਹੁਤ ਸ਼ੁਕਰੀਆ।